ਜਿਹੜੇ ਜਿਹੜੇ ਕਿਸੇ ਨੂੰ ਦਿੰਦੇ ਨੇ ਦੁੱਖ ਯਾਰੋ ਤੇ ਹਾਮੀ ਸੁਖ ਵੀ ਉਹਨਾਂ ਦੀ ਭਰਦੇ ਨਹੀਂ ਸਾਰੇ ਇਹ ਜੱਗ ਦਾ ਹਾਸਾ じゃ ਬਣ ਜਾਂਦੇ ਉਹ ਦੁੱਖ ਦੇਣ ਲੱਗੇ ਜਿਹੜੇ ਡਰਦੇ ਨਹੀਂ ਉਹ ਜਿਹੜੇ ਕਿਸੇ ਦੀ ਬੇੜੀ ਨੂੰ ਡੋਬਦੇ ਨੇ ਉਹ ਵੀ ਡੁੱਬ ਜਾਂਦੇ ਕਦੇ ਤਰਦੇ ਨਹੀਂ ਤਰਦੇ ਨਹੀਂ ਇੱਧਰ ਵੇ ਮੈਡਮੇ ਤਰਦੇ ਵਾਗਿਆਂ ਨਹੀਂ ਲੋਕੀ ਜੋ ਜ਼ਿੰਦਗੀ 'ਚ ਲੋਕੀ ਦੁੱਖ ਦਿੰਦੇ ਨੇ ਓ ਤਰਦੇ ਵੀ ਨਹੀਂ ਉੱਧਰ ਵੇ ਜਿਹੇ ਲੂਲੇ ਬੈਠੇ ਨੇ ਜਿਹੜੇ ਇੱਕ ਬਾਹ ਦੇ ਓਕੋਸਤਾਂ 'ਚ ਬੈਠਾ ਤੇ ਉਹਨਾਂ ਬੋਤਲ ਮੰਗਾਲੀ ਬੋਤਲ ਮੰਗਾ ਕੇ ਤੇ ਗਲਾਸੀਆਂ 'ਚ ਪਾਲੀ ਗਲਾਸੀ ਵੱਲ ਵੇਖ ਕੇ ਮੈਨੂੰ ਤੇਰੀ ਯਾਦ ਆਈ ਓ ਫੇਰ ਅਸਾਂ ਤੇ ਨਹੀਂ ਪੀਤੀ ਤੇਰੀ ਯਾਦ ਨੇ ਪਿਆਈ ਕੀ ਬਾਤ ਹੈ ਜਦੋਂ ਦੋਸਤਾਂ 'ਚੋਂ ਉੱਠਿਆ ਹਾਂ ਯਾਰਾ ਦੂਜਾ ਪੈਗ ਪਾ ਦਿੱਤਾ ਸੌ ਤੇਰੀ ਖਵਾ ਕੇ ਨਹੀਂ ਉਹਨਾ ਉਹ ਵੀ ਮੈਨੂੰ ਪਿਆਰ ਕਰਦਾ ਉਹ ਮੈਨੂੰ ਕਹਿੰਦੇ ਫੜ ਪੀਲਾ ਉਹ ਮੱਲੀ ਤੇਰੇ ਰੋਗ ਦੀ ਦਵਾਈ ਫੇਰ ਅਸਾਂ ਤੇ ਨਹੀਂ ਪੀਤੀ ਤੇਰੀ ਯਾਰ ਨਹੀਂ ਤੇਰੀ ਯਾਰ ਨਹੀਂ ਤੇਰੀ ਯਾਰ ਨਹੀਂ ਬਲੀ ਕੋੜੇ ਆਉਣ ਬੋਲ ਹਣ ਬੋਲ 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 ਹਲੋ ਆ ਵੀਡੀਓ ਹੁਣ ਹੋਈ ਹੋ ਗਈ ਇੱਕ ਮਿੰਟ ਫੜ ਫੜ ਬੋਲ ਫੜ ਯਾਰ ਆਉਣ ਵੀਡੀਓ ਹੁਣ ਹੋਈ ਪਈ ਓਏ ਉਹਦੀ ਤਾਉ ਦਾ ਸੁਣੋ ਉਹਦੀ ਸੁਣੋ ਹਾਂਜੀ ਓਏ ਇੱਕ ਮਿੰਟ ਬਸ਼ੀਰ ਸੁਣੋ ਓਏ ਇੱਕ ਮਿੰਟ ਹੁਣ ਵੀਡੀਓ ਹੁਣ ਹੋਈ ਖੜੀ ਆ ਪਾਪਾ ਹੋਈ ਜਾਂਦੇ ਜਿੰਨਾ ਰੱਖਾਂ ਨੇ ਕਰਨੀ ਫਾਗ ਦੇਣਾ ਉਹਨੂੰ ਪਾਣੀ ਪਾਉਣ ਦਾ ਕੀ ਹੋਰਾ ਜਿਹੜੇ ਬੰਦੇ ਦੇ ਅੰਦਰ ਮੈਲ ਹੋ ਗਈ ਉਹਨੂੰ ਉੱਤਨੋਂ ਹੋਂ ਦਾ ਕੀ ਫਾਇਦਾ ਰੋਟੀ ਦਾ ਥੀਰੇ ਆਪ ਲਾਉਣੀ ਤੇ ਨਿਆਣੇ ਕਿਸ ਦੇ ਘੜਾਉਂਦਾ ਕੀ ਫਾਇਦਾ ਉਹ ਨਿਆਣੇ ਕਿਸ ਦੇ ਘੜਾਉਂਦਾ ਕੀ ਫਾਇਦਾ ਅੱਤੇ ਦਾ ਮੋੜ ਕਿਤਨੇ ਦੀ ਛੈਂਟ ਹੁੰਦੀ ਹੈ ਜਿੱਥੇ ਤੇਰੇ ਤੇ ਮੇਰੀ ਐਕਸੀਡੈਂਟ ਹੁੰਦੀ ਹੈ ਜਿੰਨਾ ਚਾਹਤਾ ਹਾਂ ਮਿਲ ਜਾਉ ਤੁਝੇ ਪਰ ਬਾਤ ਕਿਸਮਤ ਉਤਤਾਂ ਕੋ ਤੇ ਸੁਤਾਨ ਬੋਤੇ ਸੁਤਾਨ ਬੋਤੇ ਮੈਨੂੰ दारू ਵਾਲੇ ਇੱਕ ਅਧੀਏ ਦੇ ਵੰਗਰਾ ਜਦੋਂ ਭਰਿਆ ਹੁੰਦਾ ਸੀ ਵਾ ਵਾ ਯਾਰ ਸੀਨੇ ਨਾਲ ਲਾਉਂਦੇ ਅੱਜ ਖਾਲੀ ਆ ਤੇ ਯਾਰਾ ਮੋੜ ਵੇਖਿਆ ਵੀ ਨਹੀਂ ਉਥੇ ਮਾਰਿਆ ਚਲਾ ਕੇ ਜਿੱਥੋਂ ਮੁੜ ਕੇ ਨਾ ਆਉਂਦੇ ਮੈਨੂੰ दारू ਵਾਲੇ ਇੱਕ ਅਧੀਏ ਦੇ ਵੰਗਰਾ ਜਦੋਂ ਭਰਿਆ ਹੁੰਦਾ ਸੀ ਯਾਰ ਸੀਨੇ ਨਾਲ ਲਾਉਂਦੇ ਅੱਜ ਖਾਲੀ ਆ ਤੇ ਯਾਰਾਂ ਮੋੜ ਵੇਖਿਆ ਵੀ ਨਹੀਂ ਉੱਥੇ ਮਾਰਿਆ ਜਲਾ ਕੇ ਫੇਰ ਮੁੜ ਕੀ ਨਹੀਂ ਆਉਂਦੇ